ਸੱਜਣੋ, ਛੋਟਾ ਸੰਦ, ਛੋਟਾ ਰੇਟ, ਵੱਡੇ ਦਿਲ ਵਾਲਾ ਬੰਦਾ ਤੇ ਵੱਡੀ ਗਾਰੰਟੀ ਦੇ ਨਾਲ ਤੁਹਾਡੇ ਕੋਲੇ ਲੈ ਕੇ ਆਇਆ ਸੱਜਣੋ। ਇਹਦਾ ਜੇ ਤੁਸੀਂ weight ਦੀ ਗੱਲ ਕਰੋ, weight ਤੇ ਰੇਟ ਇੰਨਾ ਹੀ ਹੈ। ਇੰਨਾ ਕੀ ਭਾਰ ਤੁਹਾਡੀ ਜੇਬ ਤੇ ਪੈਣਾ ਜਿੰਨਾ ਕਿ ਤੁਹਾਡੇ ਹੱਥਾਂ ਤੇ ਪੈਂਦਾ। ਪਰ ਇਹਦੇ ਮੂਹਰਲੇ ਪਾਸੇ ਲਿਖਿਆ ਚੈਂਪੀਅਨ, ਤੁਸੀਂ ਦੇਖ ਕੇ ਇੱਕ ਗੱਲ ਤੁਹਾਨੂੰ ਸਮਝ ਆ ਜਾਊਗੀ ਵੀ ਇਹਨੂੰ ਚੈਂਪੀਅਨ ਆਂਦੇ ਕਿਉਂ ਆ, ਕਿਉਂਕਿ ਇਹ ਇਸ ਵਕਤ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ, ਬਹੁਤ ਸਾਰੇ ਸਟੇਟਾਂ ਦੇ ਵਿੱਚ ਸਭ ਤੋਂ ਵੱਧ ਮੰਗ ਵਾਲਾ ਸੰਦ ਬਣ ਗਿਆ। ਆਉਣ ਸਾਰ ਹੀ ਆਉਣ ਸਾਰ ਹੀ ਇਹਦੀ ਵਿਕਰੀ ਬਹੁਤ ਵੱਧ ਗਈ ਆ। ਕਿਉਂ? ਕਿਉਂਕਿ ਇਹ ਛੋਟਾ ਸੰਦ ਹੈ, ਕਿਸੇ ਦਾ ਗਾਰਡਨ ਹੈ, ਕਿਸੇ ਨੇ ਆਪਦੇ ਘਰ ਵਾਸਤੇ ਸਬਜ਼ੀ ਲਾਈ ਹੋਈ ਆ, ਕਿਸੇ ਨੇ ਖੇਤ ਲਾਈ ਹੋਈ ਆ, ਇਹ ਤਕਰੀਬ ਤਕਰੀਬਨ ਤਕਰੀਬਨ ਹਰੇਕ ਥਾਂ ਕੰਮ ਆ ਜਾਂਦਾ ਤੇ ਬੰਦਾ ਵੀ ਬਹੁਤ ਕੰਮ ਦਾ ਜਿਹੜਾ ਵੇਚ ਰਿਹਾ। ਵੈਸੇ ਤਾਂ ਤੁਸੀਂ ਸਮਝ ਗਏ ਹੋਵੋਗੇ ਕਿ ਮੈਂ ਜ਼ਿਆਦਾਤਰ ਇਸ ਰਾਜਾ ਵਾਲਿਆਂ ਕੋਲੇ ਆਉਣਾ ਹੁੰਨਾ। ਬਾਈ ਰਾਜਾ ਆਪਣੇ ਨਾਲ ਹੋਊਗਾ। ਬਾਈ ਜੀ ਆ ਜਾਓ, ਦੇ ਦਈਏ ਜਾਣਕਾਰੀ, ਦੱਸਗੇ ਦਰਸ਼ਕਾਂ ਨੂੰ ਵੀ ਇਸ ਨੂੰ ਚੈਂਪੀਅਨ ਕਹਿੰਦੇ ਕਾਹਤੋਂ ਆ। ਪਹਿਲੀ ਤਾਂ ਗੱਲ ਇਉਂ ਆ ਵੀ ਅੱਜ ਮੇਰੇ ਕੋਲੇ ਦੋ ਚੈਂਪੀਅਨ ਆ। ਇੱਕ ਪਾਵਰ ਵੀਡਰਾਂ ਦੇ ਵਿੱਚ ਆਹ ਬੰਦਾ ਚੈਂਪੀਅਨ ਆ ਤੇ ਦੂਸਰਾ ਚੈਂਪੀਅਨ ਦਾ ਗਾਂ, ਇਹ ਚੈਂਪੀਅਨ ਆਫ ਚੈਂਪੀਅਨ ਆ ਬਣ ਗਿਆ। ਬਾਈ ਸਤਿ ਸ੍ਰੀ ਅਕਾਲ।
ਸਾਰਿਆਂ ਨਾਲੋਂ ਪਹਿਲਾਂ ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਆਇਆਂ ਦਾ ਤੁਹਾਡਾ ਬਹੁਤ ਹੀ ਨਿੱਘਾ ਸਵਾਗਤ ਕੀਤਾ ਜਾਂਦਾ ਹੈ।
ਧੰਨਵਾਦ ਜੀ, ਧੰਨਵਾਦ। ਆਹ ਚੈਂਪੀਅਨ ਆਫ ਚੈਂਪੀਅਨ ਬਣ ਗਿਆ, ਪਾਵਰ ਵੀਡਰਾਂ 'ਚ ਤੁਸੀਂ ਚੈਂਪੀਅਨ ਆ
ਇਹ ਚੈਂਪੀਅਨ ਆਫ ਚੈਂਪੀਅਨ ਬਣਾਉਣ ਦਾ ਵੀ ਇੱਕ ਕਾਰਨ ਹੈ।
ਜੀ।
ਕਾਰਨ ਕੀ ਹੈ? ਕਿਸਾਨ ਕਹਿੰਦਾ ਘੱਟ ਪੈਸੇ, ਕੰਮ ਵੱਧ ਚਾਹੀਦਾ।
ਹੂੰ ਹੂੰ
ਅੱਜ ਮੈਂ ਲੈ ਕੇ ਆਇਆ ਤਿੰਨ ਐਚ ਪੀ ਦਾ ਚੈਂਪੀਅਨ ਮਾਡਲ, ਦੋ ਸਟ੍ਰੋਕ ਤੇ ਚਾਰ ਸਟ੍ਰੋਕ, ਜਿਹਦੇ ਤੇ ਕਿਸਾਨ ਦੀ ਜੇਬ ਤੇ ਭਾਰ ਪੈਣਾ ਹੀ ਨਹੀਂ ਹੈ, ਹੱਥਾਂ ਤੇ ਭਾਰ ਨਹੀਂ ਪੈਣਾ ਹੈ।
ਜੀ ਹੂੰ ਹੂੰ
ਮਸ਼ੀਨ ਬਿਨਾਂ ਕਿਸੇ ਬੋਝ ਤੋਂ, ਬਿਨਾਂ ਕਿਸੇ ਪੈਸਿਆਂ ਦੇ ਬੋਝ ਤੋਂ ਮਸ਼ੀਨ ਆਰਾਮ ਨਾਲ ਚੱਲੂਗੀ।
ਚੱਲੂਗੀ। ਤੇ ਪਹਿਲਾਂ ਆਪਾਂ ਗੱਲ ਟੂ ਸਟ੍ਰੋਕ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਨੂੰ ਵੱਖਰੀ ਚੀਜ਼ ਕੀ ਲੱਗੀ ਹੈ ਇਹ 'ਚ, ਮੈਂ ਮੁੱਢ ਤੋਂ ਸ਼ੁਰੂ ਕਰ ਦਿਆਂ। weight ਹੌਲਾ, ਰੇਟ ਹੌਲਾ, ਇਹ ਤਾਂ ਹੋ ਗਈ ਗੱਲ।
ਜੀ ਜੀ।
ਇਹਦੇ ਆਪਾਂ ਲਾਤੇ ਦੋ ਏਅਰ ਕਲੀਨਰ ਵੀ, ਮਤਲਬ ਇਹਦੇ ਵਿੱਚ ਮਿੱਟੀ ਨਾ ਜਾਵੇ
ਗੱਲ ਇਹ ਹੈ ਜੀ, ਇਹ ਮਸ਼ੀਨ ਹੋ ਗਈ ਜ਼ਿਆਦਾ ਡਾਊਨ ਥੱਲੇ, ਇੰਜਣ ਆ ਗਿਆ ਇਹਦਾ ਬਹੁਤ ਜ਼ਿਆਦਾ ਥੱਲੇ।
ਜੀ। ਜੀ।
ਕਈ ਖੇਤ ਇਹੋ ਜਿਹੇ ਨੇ ਜਿੱਥੇ ਮਿੱਟੀ ਬਹੁਤ ਉੱਡਦੀ ਹੈ, ਸਬਜ਼ੀਆਂ ਦੇ ਖੇਤ ਨੇ ਮਿੱਟੀ ਲਾਉਣੀ ਵੀ ਹੈ।
ਜੀ। ਜੀ।
ਹੁਣ ਆਪਾਂ ਨੇ ਕੰਮ ਕਰਨਾ ਗੰਨੇ ਦੇ ਵਿੱਚ ਕਰਨਾ, ਸਬਜ਼ੀ ਦੇ ਵਿੱਚ ਕਰਨਾ, ਜਿਵੇਂ ਕਿ ਅੱਜ ਕੱਲ੍ਹ ਮਿੱਚੀ ਮਿਰਚ ਲੱਗਦੀ ਹੈ, ਭਿੰਡੀ ਲੱਗਦੀ ਹੈ, ਟਮਾਟਰ ਲੱਗਦੇ ਨੇ, ਲੋਭੀਆ ਲੱਗਦਾ, ਕੱਦੂ ਲੱਗਦਾ, ਹਰ ਕਿਸਮ ਦੀ ਫਸਲ, ਗੰਨਾ ਵੀ ਲੱਗਿਆ ਹੋਇਆ। ਅੱਜ ਦੇ ਸਮੇਂ 'ਚ ਗੰਨਾ ਜੰਮ ਚੁੱਕੇ ਆ, ਗੰਨੇ ਦੀਆਂ ਕਿਆਰੀਆਂ 'ਚ ਵੀ ਕਰਨਾ। ਕਿਆਰੀਆਂ ਕਿਤੇ ਛੋਟੀਆਂ ਨੇ, ਕਿਤੇ ਵੱਡੀਆਂ ਨੇ। ਆਮ ਤੌਰ ਤੇ ਜਿਹੜੇ ਆਪਣੇ ਵੱਡੇ ਪਾਵਰ ਵੀਡਰ ਹੁੰਦੇ ਸੀ, ਉਹ ਵੀਡਰ ਅਠਾਰਾਂ ਇੰਚ ਤੋਂ ਘੱਟ ਚੱਲਦੇ ਨਹੀਂ ਸੀ।
ਜੀ।
ਇਹ ਜਿਹੜਾ ਵੀਡਰ ਹੈ ਅੱਠ ਇੰਚ ਦੇ ਵਿੱਚ ਚੱਲੂਗਾ।
ਜੀ।
ਛੋਟੀ ਕਿਆਰੀ, ਜਿਵੇਂ ਮੂਹਰੇ ਗੋਭੀ ਲੱਗਦੀ ਹੈ ਤਾਂ ਗੋਭੀ ਦੇ ਵਿੱਚ ਕੋਈ ਵੀ ਇਹੋ ਜਿਹਾ ਵੀਡਰ ਨਹੀਂ ਹੈਗਾ ਜਿਹੜੇ ਕਿ ਕੱਖ ਕੰਡਾ ਬਾਹਰ ਕੱਢਣ ਲਈ ਕੰਮ ਕਰ ਸਕੇ।
ਜੀ।
ਅੱਠ ਇੰਚ ਦੇ ਵਿੱਚ ਵੀ ਚੱਲੂਗਾ ਇਹ, ਸੋਲਾਂ ਇੰਚ ਦੇ ਵਿੱਚ ਵੀ ਚੱਲੂਗਾ। ਚਲਾਉਣਾ ਬਹੁਤ ਸੌਖਾ। ਕਾਰਨ ਕੀ ਹੈ? ਇਹ ਜਿਹੜੀ ਮਸ਼ੀਨ ਆਪਾਂ ਨੇ ਆਟੋਮੈਟਿਕ ਮਸ਼ੀਨ ਬਣਾਤੀ, ਕੋਈ ਇਹਦੇ ਵਿੱਚ ਗੇਅਰ ਨਹੀਂ ਪਾਉਣਾ, ਕੋਈ ਇਹਦੇ ਵਿੱਚ ਕਲੱਚ ਨਹੀਂ ਲਾਉਣਾ, ਸਿੱਧਾ ਸਟਾਰਟ ਕਰੋ, ਰੇਸ ਦਿਓ ਔਰ ਮਸ਼ੀਨ ਨੇ ਪੂਰਾ ਕੰਮ ਕਰ ਦੇਣਾ ਖੇਤ 'ਚ, ਜਿਹੋ ਜਿਹਾ ਵੀ ਤੁਹਾਡਾ ਕੰਮ।
ਜੀ।
ਅੱਛਾ, ਮਤਲਬ ਜਦੋਂ ਇਹਨੂੰ ਨਿਊਟਰਲ ਕਰਨਾ ਤਾਂ ਬਸ ਆਪਾਂ ਐਂ ਚੱਕ ਲਈ ਤੇ ਨਿਊਟਰਲ ਹੈ।
ਲੋਪੋ ਵਾਲਿਓ ਸਰਦਾਰ ਜੀ, ਇਹ ਤਾਂ ਨਿਊਟਰਲੀ ਨਿਊਟਰਲ ਹੈ, ਕੱਲੀ ਰੇਸ ਨਾਲ ਹੀ ਇਹ ਆਪਰੇਟ ਹੋਣਾ ਹੈ।
ਹੂੰ
ਰੇਸ ਦੇਤੀ ਤਾਂ ਇਹ ਚੱਲੂਗਾ, ਰੇਸ ਨਹੀਂ ਦਿੱਤੀ ਤਾਂ ਖੜਾ।
ਬਸ।
ਇਹਦਾ ਨਿਊਟਰਲ ਵੀ ਕੁਛ ਨਹੀਂ ਹੈਗਾ, ਇਹਦਾ ਗੀਅਰ ਵੀ ਕੋਈ ਨਹੀਂ, ਇਹਦਾ ਕਲੱਚ ਵੀ ਕੋਈ ਨਹੀਂ, ਬਿਲਕੁਲ ਸਿੱਧਾ ਡਾਇਰੈਕਟ ਵਰਜ਼ਨ ਬਣਾਇਆ ਹੋਇਆ ਹੈ।
ਤੇ ਇਹਦਾ ਇਹਦੇ ਨਾਲ ਤੇ ਇਹਦੀ ਰਿਪੇਅਰ ਵੀ ਬਹੁਤ ਘੱਟ ਜਾਊਗੀ।
ਰਿਪੇਅਰ ਹੈ ਹੀ ਨਹੀਂ। ਫੇਰ ਵੀ ਕਿਸੇ ਵੀ ਕਿਸਾਨ ਕੋਲੇ ਜਾਂਦਾ, ਇੱਕ ਸਾਲ ਦੇ ਵਿੱਚ ਪੂਰੀ ਗਾਰੰਟੀ ਰਹੂਗੀ। ਕੁਛ ਵੀ ਟੁੱਟ ਗਿਆ, ਫੁੱਟ ਗਿਆ, ਸਮਾਨ ਸਿੱਟ ਦੇਣ, ਬਿੱਲ ਦੀ ਫੋਟੋ ਤੇ ਸਮਾਨ ਦੀ ਫੋਟੋ ਭੇਜ ਦੇਣ, ਆਨਲਾਈਨ ਉਹਨਾਂ ਦੇ ਘਰੇ ਦਿੱਤਾ ਜਾਊ, ਆਨਲਾਈਨ ਹੀ ਉਹਨਾਂ ਨੂੰ ਗਾਰੰਟੀ ਦੀ ਸੁਵਿਧਾ ਦਿੱਤੀ ਜਾਊ ਪੂਰੇ ਇੱਕ ਸਾਲ ਦੀ। ਪਰ ਝੋਲਾ ਚੱਕ ਕੇ ਮਗਰ ਕਿਸੇ ਨੇ ਨਹੀਂ ਆਉਣਾ।
ਹੂੰ ਇੱਕ ਸਾਲ ਉਹਨਾਂ ਦੇ ਘਰੇ ਸਮਾਨ ਪਹੁੰਚ ਜੂਗਾ ਜਿਹੜਾ ਟੁੱਟ ਗਿਆ।
ਬਿਲਕੁਲ ਪਹੁੰਚਾਵਾਂਗੇ ਜੀ।
ਠੀਕ ਆ, ਜੇ ਕੋਈ ਕੋਈ ਵੀ ਸਮੱਸਿਆ ਆ ਗਈ ਆ ਉਹ ਘਰੇ ਪਹੁੰਚ ਜੂਗਾ। ਤੇ ਇਹ ਇੱਕ ਗੱਲ ਮੈਨੂੰ ਐਂ ਲੱਗਦਾ ਵੀ ਛੋਟਾ ਇੰਜਣ, ਇਹ ਗਰਮ ਗੁਰਮ ਤਾਂ ਨਹੀਂ ਹੋ ਜੂਗਾ? ਮਤਲਬ ਜੇ ਹੁਣ ਬੰਦੇ ਨੇ ਦੋ ਘੰਟੇ ਲਗਾਤਾਰ ਚਲਾਤਾ, ਆਪਾਂ ਮੈਂ ਕਹਤਾ ਛੋਟੇ ਗਾਰਡਨਾਂ ਵਾਸਤੇ ਆ, ਕਿਸੇ ਨੇ ਕਿੱਲੇ 'ਚ ਤੁੰਨ ਲਿਆ ਇਹ।
ਬਾਈ ਜੀ, ਕਿਸੇ ਦਾ ਕਿੱਲਾ ਚਾਹੇ ਕਿਸੇ ਦੇ ਚਾਰ ਕਿੱਲੇ ਨੇ, ਨਰਮਾ ਅੱਜ ਕੱਲ੍ਹ ਹੋ ਰਿਹਾ ਹੈ, ਗੰਨਾ ਹੋ ਰਿਹਾ, ਕੋਈ ਬਾਈ ਇੰਚ ਤੇ ਲਾਉਂਦਾ, ਕੋਈ ਛੱਬੀ ਇੰਚ ਤੇ ਲਾਉਂਦਾ।
ਜੀ ਜੀ
ਉਸ ਤੋਂ ਬਾਅਦ ਮਿਰਚ ਲੱਗ ਰਹੀ ਹੈ, ਭਿੰਡੀ ਲੱਗ ਰਹੀ ਹੈ।
ਜੀ
ਕਿਸਾਨ ਭਰਾ ਨੇ ਇਹਨੂੰ ਕੰਮ ਕਰਨ ਵਾਸਤੇ ਲੈਣਾ, ਘਰ ਦੇ ਗਾਰਡਨ ਵਾਸਤੇ ਵੀ ਲੈਣਾ, ਘਰ ਦੀਆਂ ਸਬਜ਼ੀਆਂ ਵਾਸਤੇ ਵੀ ਲੈਣਾ, ਛੋਟੀਆਂ ਕਿਆਰੀਆਂ ਤੇ ਵੱਡੀਆਂ ਕਿਆਰੀਆਂ ਵਾਸਤੇ ਵੀ ਲੈਣਾ।
ਹੂੰ
ਇਹਨੂੰ ਲਗਾਤਾਰ ਚਾਰ ਘੰਟੇ ਬਿਨਾਂ ਰੁਕੇ, ਬਿਨਾਂ ਸਾਹ ਲਿੱਤੇ ਆਪਾਂ ਚਲਾ ਸਕਦੇ ਹਾਂ।
ਜੀ
ਅੱਧੇ ਘੰਟੇ ਦੀ ਰੈਸਟ, ਦੁਬਾਰੇ ਫੇਰ ਚਾਰ ਘੰਟੇ ਚਲਾ ਸਕਦੇ ਹਾਂ। ਜਿਵੇਂ ਆਪਾਂ ਵੱਡੀ ਮਸ਼ੀਨ ਤੋਂ ਪਾਵਰ ਤੋਂ ਕੰਮ ਲੈਂਦੇ ਹਾਂ, ਸੇਮ ਉਵੇਂ ਹੀ ਕੰਮ ਕਰੂਗਾ। ਜਿਹੜੀ ਗੱਲ ਤੁਸੀਂ ਗਰਮ ਹੋਣ ਦੀ ਕੀਤੀ ਹੈ, ਆਪਾਂ ਸਕੂਟਰ, ਮੋਟਰਸਾਈਕਲ, ਕਾਰ, ਕਿਸੇ ਵੀ ਚੀਜ਼ ਨੂੰ ਇੱਕ ਵਾਰੀ ਸਟਾਰਟ ਕਰ ਦਈਏ ਤਾਂ ਉਹ ਗਰਮ ਹੋਊਗੀ, ਪੰਜ ਮਿੰਟ ਬਾਅਦ ਤੁਹਾਨੂੰ ਤੱਤੀ ਲੱਗੂ, ਤੁਸੀਂ ਇੰਜਣ ਤੇ ਹੱਥ ਨਹੀਂ ਲਾ ਸਕਦੇ। ਓਨਾ ਹੀ ਗਰਮ ਰਹੂਗਾ, ਚਾਹੇ ਇਹਨੂੰ ਚਾਰ ਘੰਟੇ ਚਲਾ ਲਓ, ਚਾਹੇ ਇਹਨੂੰ ਪੰਜ ਮਿੰਟ ਬਾਅਦ ਹੱਥ ਲਾ ਲਿਓ, ਚਾਰ ਘੰਟੇ ਤੇ ਪੰਜ ਮਿੰਟ ਬਾਅਦ ਇਹਦੀ ਹੀਟ ਦਾ ਕੋਈ ਫਰਕ ਨਹੀਂ ਆਊਗਾ।
ਹਾਂ, ਤੇ ਪਰ ਚਾਰ ਘੰਟੇ ਲਗਾਤਾਰ ਚੱਲਣ ਦੀ ਇਹਦੀ ਸਮਰੱਥਾ ਫੁੱਲ ਲੋਡ ਤੇ, ਫੁੱਲ ਲੋਡ ਤੇ ਚਾਰ ਘੰਟੇ ਚੱਲਣ ਦੀ ਸਮਰੱਥਾ।
ਫੁੱਲ ਲੋਡ ਤੇ ਹੈ।
ਤੇ ਮਾੜਾ ਜਿਹਾ ਮੈਨੂੰ ਐਂ ਵੀ ਦੱਸ ਦਿਓ ਵੀ ਜੇ ਹੁਣ ਮੰਨ ਲਓ ਵੀ ਇਹ ਚਾਰ ਘੰਟੇ ਚੱਲਦਾ, ਘੰਟੇ 'ਚ ਤੇਲ ਕਿੰਨਾ ਖਾਊਗਾ?
ਘੰਟੇ ਦੇ ਵਿੱਚ ਜਿਹੜਾ ਤੇਲ ਆ, ਉਰੇ ਆਪਣੇ ਕੋਲ ਮਾਡਲ ਰੱਖੇ ਹੋਏ ਨੇ ਬਾਈ ਜੀ ਦੋ, ਇੱਕ ਰੱਖਿਆ ਹੋਇਆ ਟੂ ਸਟ੍ਰੋਕ, ਇੱਕ ਰੱਖਿਆ ਹੋਇਆ ਫੋਰ ਸਟ੍ਰੋਕ।
ਜੀ ਜੀ
ਦੇਖਣ ਨੂੰ ਮਸ਼ੀਨਾਂ ਇੱਕੋ ਜਿਹੀਆਂ ਨੇ, ਜੇ ਇੰਜਣ ਦੇ ਉੱਪਰ ਆ ਕੇ ਝਾਤ ਤੁਸੀਂ ਚੰਗੀ ਤਰ੍ਹਾਂ ਦੇਖੋਗੇ, ਟੂ ਸਟ੍ਰੋਕ ਦੀ ਜਿਹੜੀ ਬਣਤਰ ਆ ਉਹ ਕਿਸੇ ਹੋਰ ਪ੍ਰਕਾਰ ਦੀ ਹੈ, ਫੋਰ ਸਟ੍ਰੋਕ ਦੀ ਬਣਤਰ ਹੋਰ ਪ੍ਰਕਾਰ ਦੀ ਹੈ, ਪਰ ਹੈਗੇ ਦੋਨੇ ਤਿੰਨ ਪਾਵਰ ਦੇ ਨੇ। ਟੂ ਸਟ੍ਰੋਕ ਆ ਜਿਹੜਾ ਇੰਜਣ, ਇਹਦੇ ਵਿੱਚ ਪੈਟਰੋਲ ਮਿਕਸ ਕਰਕੇ ਟੈਂਕੀ ਦੇ ਵਿੱਚ ਪੈਂਦਾ, ਫੋਰ ਸਟ੍ਰੋਕ ਦੇ ਵਿੱਚ ਇਕੱਲਾ ਪੈਟਰੋਲ ਪੈਂਦਾ, ਇਹਦੇ ਚੈਂਬਰ ਦੇ ਵਿੱਚ ਥੱਲੇ ਮੋਬਿਲ ਪੈਂਦਾ।
ਮੁਗਲੈਲ ਪੈਂਦਾ।
ਦੋਨੇ ਮਸ਼ੀਨਾਂ ਛੋਟੀਆਂ, ਹਰ ਕੰਮ ਦੇ ਵਿੱਚ ਪਰਫੈਕਟ, ਵਿੱਘਾ ਚਾਹੇ ਇੱਕਾ, ਚਾਹੇ ਪੰਜ ਕਨਾਲਾਂ ਨੇ, ਚਾਹੇ ਪੰਜ ਕਿੱਲੇ ਨੇ, ਹਰ ਜਗ੍ਹਾ ਤੇ ਇਹ ਕੰਮ ਕਰਨ ਦੇ ਵਿੱਚ ਪੂਰਾ ਸਮਰੱਥ ਰਹੂ।
ਰਾਜੀ ਭਾਈ, ਇੱਕ ਮੈਨੂੰ ਐਂ ਦੱਸੋ ਵੀ ਇਹ ਇਹਨੂੰ ਇਹਨੂੰ ਵੀ ਕਿਸਾਨ ਨੇ ਗਰੀਸ ਗਰੂਸ ਸਮੇਂ ਸਮੇਂ ਕਰਨਾ ਹੁੰਦਾ?
ਕੋਈ ਇਹਨੂੰ ਗਰੀਸ ਨਹੀਂ ਕਰਨਾ। ਜਿਹੜਾ ਟੂ ਸਟ੍ਰੋਕ ਇੰਜਣ ਹੈ, ਕੋਈ ਉਹਦੀ ਸਰਵਿਸ ਨਹੀਂ ਹੈ, ਸਿੱਧਾ ਟੂ ਟੀ ਐਲ ਟੈਂਕੀ 'ਚ ਪਾਓ, ਚਲਾਓ।
ਫੋਰ ਸਟ੍ਰੋਕ ਦੇ ਵਿੱਚ ਸਿਰਫ ਮੋਗਲਨ ਪੈਂਦਾ ਥੱਲੜੇ ਪਾਸੇ ਡੇਢ ਸੌ ਗ੍ਰਾਮ।
ਤੇ ਡੇਢ ਸੌ ਗ੍ਰਾਮ ਮੁਗਲੈਲ ਚੈੱਕ ਕਿੱਥੋਂ ਕਰਨਾ ਵੀ ਭਾਈ ਮੁਗਲੈਲ?
ਉਹਦੀ ਗੇਜ ਲੱਗੀ ਹੋਈ ਹੈ ਬਾਈ ਜੀ ਪ੍ਰੋਪਰ, ਇਹਦੀ ਪ੍ਰੋਪਰ ਆ ਗੇਜ ਲੱਗੀ ਹੋਈ ਹੈ।
ਜੀ। ਅੱਛਾ, ਆਹ ਗੇਜ ਤੋਂ ਚੈੱਕ ਕਰ ਲੈਣਾ ਭਾਈ ਜੀ।
ਗੇਜ ਤੋਂ ਇਹਨੂੰ ਚੈੱਕ ਕਰਨਾ, ਰੋਜ਼ ਚਲਾਉਣ ਤੋਂ ਪਹਿਲਾਂ ਇਹਨੂੰ ਚੈੱਕ ਕਰ ਲਓ ਮੋਗਲਨ ਨੂੰ, ਉਸ ਤੋਂ ਬਾਅਦ ਇਹਨੂੰ ਚਾਰ ਘੰਟੇ ਚਲਾਓ, ਅੱਠ ਘੰਟੇ ਚਲਾਓ, ਅਗਲੇ ਦਿਨ ਚਲਾਉਣਾ ਫੇਰ ਚੈੱਕ ਕਰ ਲਓ।
ਹੂੰ।
ਰੋਜ਼ ਇਹਦਾ ਏਅਰ ਕਲੀਨਰ ਆ ਜਿਹੜੀ ਸਫਾਈ ਕਰ ਲਓ। ਛੋਟੀ ਮਸ਼ੀਨ ਆ, ਘੱਟ ਪੈਸਿਆਂ ਵਾਲੀ, ਪਰ ਪੈਸੇ ਜ਼ਰੂਰ ਲੱਗਦੇ ਨੇ। ਆਪਾਂ ਮਸ਼ੀਨ ਖਰਾਬ ਨਹੀਂ ਕਰਨੀ, ਦਸ ਸਾਲ ਮਸ਼ੀਨ ਵੀ ਚਲਾਉਣੀ ਹੈ, ਚਾਹੇ ਇਹ ਘੱਟ ਪੈਸਿਆਂ ਦੇ ਵਿੱਚ, ਸਾਵਧਾਨੀ ਹੈ ਜ਼ਰੂਰੀ।
ਤੇ ਮਗਲੈਲ ਜੇ ਇੱਕ ਸਾਲ ਦੇ ਵਿੱਚ ਮਗਲੈਲ ਖਾਂਦਾ ਹੋਇਆ?
ਇੰਜਣ ਬਦਲ ਦਿਆਂਗੇ ਜੀ,
ਲਓ ਜੀ। ਹੂੰ।
ਬਲੇਡ ਟੁੱਟ ਗਿਆ ਬਲੇਡ ਬਦਲ ਦਿਆਂਗੇ ਜੀ,
ਬਲੇਡ ਟੁੱਟੇ ਤੋਂ ਵੀ ਬਲੇਡ ਬਦਲ ਦਿਆਂਗੇ।
ਬਲੇਡ ਵੀ ਬਦਲ ਦਿਆਂਗੇ ਜੀ।
ਬਲੇਡ ਟੁੱਟ ਗਿਆ, ਹੈਂਡਲ ਟੁੱਟ ਗਿਆ, ਏਅਰ ਕਲੀਨਰ ਟੁੱਟ ਗਿਆ, ਕਿਹੜੀ ਚੀਜ਼ ਟੁੱਟ ਗਈ?
ਕੋਈ ਵੀ ਚੀਜ਼ ਟੁੱਟ ਗਈ ਬਦਲ ਕੇ ਦਵਾਂਗੇ, ਗਾਰੰਟੀ ਹੈ, ਵਾਰੰਟੀ ਨਹੀਂ ਹੈ।
ਹੂੰ। ਇੱਕ ਸਾਲ ਦੇ ਵਿੱਚ ਕੁਛ ਹੋ ਗਿਆ, ਮਤਲਬ ਇੱਕ ਸਾਲ ਦੇ ਵਿੱਚ ਫਾਇਦੇ ਤੁਹਾਡੇ ਆ, ਨੁਕਸਾਨ ਇਹਦਾ।
ਨਾ ਕੰਪਨੀ ਦਾ ਨੁਕਸਾਨ ਹੋਣਾ, ਨਾ ਜ਼ਿਮੀਂਦਾਰ ਭਰਾ ਦਾ, ਕਿਸਾਨ ਭਰਾ ਦਾ ਨੁਕਸਾਨ ਹੋਣਾ, ਕਿਸਾਨ ਦਾ ਵੀ ਫਾਇਦਾ ਹੋਊਗਾ, ਉਹਨੂੰ ਹਰ ਕੰਮ ਦੇ ਵਿੱਚ ਸਹੀ ਤਰੀਕੇ ਨਾਲ ਇਹ ਕੰਮ ਕਰੂਗਾ। ਘੱਟ ਪੈਸਿਆਂ ਦੇ ਵਿੱਚ ਜ਼ਿਆਦਾ ਕੰਮ, ਜਿੱਥੇ ਬੜਾ ਟਰੈਕਟਰ ਦਸ ਲੱਖ ਬਾਰਾਂ ਲੱਖ ਵਾਲਾ ਕੰਮ ਨਹੀਂ ਕਰਦਾ, ਉੱਥੇ ਇਹ ਮਸ਼ੀਨ ਕੰਮ ਕਰੂਗੀ ਜਿਹਦਾ ਪੈਸੇ ਮੂਹਰਲੇ ਟਾਇਰ ਜਿੰਨੇ ਹੀ ਨੇ।
ਹਾਂ, ਜਿਹੜੀ ਸਭ ਤੋਂ ਵੱਡੀ ਗੱਲ ਆ, ਇੱਕ ਗੱਲ ਇਹ ਆ ਵੀ ਇਹਨੂੰ ਚੱਕ ਕੇ ਲੈ ਜੂ ਮਾੜੇ ਤੋਂ ਮਾੜਾ ਬੰਦਾ। ਲਓ ਜੀ, ਹੈਂ, ਇਹ ਇੰਨਾ ਕੁ ਭਾਰਾ ਏ, ਬਸ ਕਹਿ ਲਾ ਵੀ।
ਬਾਈ ਜੀ ਜਿੱਥੇ ਟਰੈਕਟਰ ਨਹੀਂ ਲੰਘਦਾ, ਮੋਟਰਸਾਈਕਲ ਨਹੀਂ ਲੰਘਦਾ, ਇੱਥੋਂ ਆਪਾਂ ਇਹ ਚੱਕਿਆ, ਉੱਥੇ ਦੀ ਚੱਕ ਕੇ ਵਿੱਚ ਲੈ ਗਏ, ਜਿਹੜੀ ਮਰਜ਼ੀ ਕਿਆਰੀ 'ਚ ਧਰ ਲਿਆ।
ਹੂੰ।
ਇਦੋਂ ਸੌਖਾ ਤੇ ਇਦੋਂ ਆਸਾਨ ਤਰੀਕਾ ਹੋਰ ਆਪਾਂ ਕੀ ਬਣਾ ਸਕਦੇ ਹਾਂ?
ਮੈਨੂੰ ਤਾਂ ਐਂ ਲੱਗਦਾ ਵੀ ਇੱਕ ਤੁਸੀਂ ਇੱਥੇ ਇਹਦੇ ਬੱਦਰੀਆਂ ਲਾ ਦਗੇ ਵੀ ਐਂ ਮਗਰ ਪੈਂਦਾ ਕਰ ਦਗੇ ਢੋਲੀ ਨੂੰ।
ਬੱਦਰੀਆਂ ਲਾ ਦਾਂਗੇ ਜੀ। ਕਿਸਾਨ ਭਰਾ ਪੰਜਾਬ ਦੇ ਜਗਾੜੂ ਨੇ, ਉਹ ਇਹੋ ਜਿਹਾ ਕੁਛ ਤਾਂ ਆਪੇ ਹੀ ਕਰ ਲੈਂਦੇ ਨੇ, ਤੁਹਾਡਾ ਤੇ ਆ ਤਾਂ ਉਹ ਪਹਿਲਾਂ ਮੰਨਣਗੇ ਵੀ ਬੱਦਰੀਆਂ ਲਾ ਕੇ ਆਪਾਂ ਪਿੱਠ ਤੇ ਪਾ ਲਈਏ।
ਹੂੰ। ਆ ਵੀ ਚੱਕ ਕੇ ਕਿਤੇ ਲਿਜਾਣਾ ਹੋਵੇ ਹਨਾ ਪ੍ਰੀਤ, ਤਾਂ ਚੱਕ ਕੇ ਲਿਜਾਇਆ ਜਾ ਸਕਦਾ।
ਬਿਲਕੁਲ ਜੀ ਬਿਲਕੁਲ।
ਤੇ ਆਪਾਂ ਇਹਦੇ ਅਟੈਚਮੈਂਟ ਇਹਦੇ ਨਾਲ ਨਾਲ ਕੀ ਦੇਵਾਂਗੇ ਆਪਾਂ?
ਇਹਦੇ ਨਾਲ ਜਿਹੜੀਆਂ ਅਟੈਚਮੈਂਟਾਂ ਨੇ ਜੀ, ਹਰ ਪ੍ਰਕਾਰ ਦੀ ਇਹਦੇ ਨਾਲ ਵੀ ਆਪਾਂ ਅਟੈਚਮੈਂਟ ਬਣਾਈ ਹੈ।
ਜੀ।
ਜਿਵੇਂ ਕਿ ਕਿਆਰੀਆਂ ਨੇ, ਸਬਜ਼ੀ ਲਾਈ ਹੈ, ਗੰਨਾ ਲਾਇਆ, ਜਾਂ ਕੋਈ ਵੀ ਆਪਾਂ ਇਹੋ ਜਿਹੀ ਚੀਜ਼ਾਂ ਨੂੰ ਮਿੱਟੀ ਲਾਉਣੀ ਹੈ।
ਹੂੰ।
ਮਿੱਟੀ ਲਾਉਣ ਵਾਸਤੇ ਆਪਾਂ ਡਬਲ ਪਲੋ ਬਣਾਤਾ।
ਜੀ।
ਆਪਾਂ ਨੇ ਖੁੱਡਾਂ ਦੇ ਵਿੱਚ ਜ਼ਿਆਦਾ ਘਾਹ ਕੱਖਰ ਹੋ ਗਏ, ਆਪਾਂ ਚਾਹੁੰਦੇ ਆ ਵੀ ਇੱਕ ਕਲਟੀਵੇਟਰ ਫੇਰਦੀ, ਜਿਵੇਂ ਟਰੈਕਟਰ ਮਗਰ ਫੇਰਦੇ ਆ। ਆਹ ਆਪਾਂ ਨੇ ਛੋਟਾ ਜਿਹਾ ਕਲਟੀਵੇਟਰ ਬਣਾਤਾ ਉਹਦੀ ਸਮਰੱਥਾ ਦੇ ਅਨੁਸਾਰ।
ਜੀ।
ਸਿੰਗਲ ਪਲਾਉ ਪਲਟਾ ਹਲ ਜਿਹਨੂੰ ਕਹਿੰਦੇ ਨੇ, ਇੱਕ ਪਾਸੇ ਮਿੱਟੀ ਲੈਣੀ ਆ ਉਹ ਬਣਾਤਾ।
ਜੀ।
ਬੈੱਡ ਬਣਾਉਣਾ ਛੋਟੀਆਂ ਕਿਆਰੀਆਂ ਵਾਸਤੇ ਬੈੱਡ ਬਣ ਜਾਊਗਾ।
ਜੀ।
ਜੇ ਆਪਾਂ ਨੇ ਕੱਦੂ ਕਰਨਾ, ਕੱਦੂ ਵਾਲੇ ਪਡਲਰ ਵੀ ਬਣਾਤੇ ਆਪਾਂ ਦਾ,
ਅੱਛਾ, ਕੱਦੂ ਕਰਦੇ ਆ।
ਕੱਦੂ ਵੀ ਕਰੇਗਾ ਇਹ।
ਯਾਰ ਮੈਨੂੰ ਕੱਦੂ ਤੋਂ ਇੱਕ ਗੱਲ ਆ ਗਈ, ਇਹਦੇ 'ਚ ਪਾਣੀ ਪੈ ਜਾਣਾ।
ਬਾਈ ਜੀ ਪਾਣੀ ਦੇ ਵਿੱਚ ਚਲਾ ਦਿਓ, ਮਸ਼ੀਨ ਖੜ ਗਈ, ਜ਼ਿਮੀਂਦਾਰ ਇੱਥੇ ਸਿੱਟ ਜਾਵੇ, ਨਵੀਂ ਲੈ ਜਾਵੇ।
ਪੱਕੀ ਗੱਲ ਆ ਇਹ?
ਬਾਈ ਜੀ ਜੋ ਕਹਤਾ ਉਵੇਂ ਹੀ ਕਰਦੇ ਆ।
ਇਹਨੇ ਖੜ ਜਾਣਾ ਪੈਟਰੋਲ ਵਾਲਾ ਇੰਜਣ ਆ ਇਹ।
ਉਹ ਬਾਈ ਜੀ ਨਹੀਂ ਕੱਢਦੀ, ਨਹੀਂ ਕੱਢਦੀ, ਨਹੀਂ ਕੱਢਦੀ।
ਹੈਂ, ਇਹਦੇ ਬੈਰਿੰਗਾਂ ਬੂਰੀਆਂ ਦੇ ਵਿੱਚ, ਸੀਲਾਂ ਦੇ ਵਿੱਚ ਪਾਣੀ ਪੈ ਜਾਣਾ
ਹਾਂਜੀ ਬਾਈ ਜੀ, ਇਹ ਮਸ਼ੀਨ ਇਹੋ ਜਿਹੀ ਬਣਾਈ ਆ, ਨਾ ਇਹਦੇ ਬੈਰਿੰਗਾਂ 'ਚ ਤੇ ਪੈਣਾ ਪਾਣੀ, ਨਾ ਇਹਦੀਆਂ ਸੀਲਾਂ 'ਚ ਪਾਣੀ ਪੈਣਾ। ਟਾਇਰ ਵੀ ਜਿਵੇਂ ਦੂਜੇ ਰੋਟਾਵੇਟਰ ਦੇ ਹੁੰਦੇ ਨੇ ਉਵੇਂ ਦੋ ਟਾਇਰ ਵੀ ਆਪਾਂ ਨੇ ਲਾਏ ਹੋਏ ਨੇ।
ਜੀ।
ਹਰ ਚੀਜ਼ ਪ੍ਰੋਪਰ ਢੰਗ ਨਾਲ ਬਣਾਈ ਹੋਈ ਹੈ। ਆਪਾਂ ਨੇ ਪਿੱਛੇ ਹਿੱਚ ਵੀ ਲਾਈ ਹੋਈ ਹੈ, ਹਰ ਚੀਜ਼ ਪ੍ਰੋਪਰ ਢੰਗ ਨਾਲ ਲਾਈ ਹੋਈ ਹੈ। ਜਿਵੇਂ ਬੜਾ ਪਾਵਰ ਵੀਡਰ ਤੇ ਟਰੈਕਟਰ ਖੇਤ ਦੇ ਪਾਣੀ ਦੇ ਵਿੱਚ ਚੱਲ ਕੇ ਕੱਦੂ ਕਰਦੇ ਨੇ, ਉਹੀ ਚੀਜ਼ ਇਹ ਬਣਾਈ ਹੈ। ਕੱਦੂ ਵੀ ਕਰੂਗਾ, ਹਰ ਸਬਜ਼ੀ 'ਚ ਚੱਲੂਗਾ, ਹਰ ਇਹ ਖੇਤ ਦੇ ਵਿੱਚ ਚੱਲਣ ਦੇ ਵਿੱਚ ਪੂਰਾ ਸਮਰੱਥ ਰਹੂਗਾ।
ਬਾਈ ਸੰਜੀਵ, ਫਿਰ ਆਪਾਂ ਹੁਣ ਚਲਾ ਕੇ ਦਿਖਾਈਏ ਇਹਨਾਂ ਨੂੰ, ਐ ਨਹੀਂ ਗੱਲ ਬਣਦੀ, ਚਲਾ ਕੇ ਚੱਲਦੀ ਚੀਜ਼ ਦੇਖ।
ਦੇਖੋ
ਇੱਕ ਇੰਜਣ ਟੂ ਸਟ੍ਰੋਕ ਚੱਕ ਲਾ, ਇੱਕ ਫੋਰ ਸਟ੍ਰੋਕ ਚੱਕ ਲਾ, ਦੋਨੇ ਦੇਖਾਂਗੇ।
ਦੋਨੇ ਇੰਜਣ ਚੱਕਾਂਗੇ। ਜਿਹੜੀ ਅੱਜ ਐਟ ਸਮੇਂ ਇਸ ਸਮੇਂ ਲੱਗੀਆਂ ਹੋਈਆਂ ਨੇ ਫਸਲਾਂ, ਮਿਰਚ ਲੱਗੀ ਹੋਈ ਹੈ, ਭਿੰਡੀ ਲੱਗੀ ਹੋਈ ਹੈ, ਮੱਕੀ ਲੱਗੀ ਹੋਈ ਹੈ। ਬਹੁਤ ਔਖਾ ਕੰਮ ਆ, ਲੇਬਰ ਮਿਲਦੀ ਨਹੀਂ ਹੈਗੀ, ਕੰਮ ਹੁੰਦਾ ਨਹੀਂ। ਆਪਾਂ ਤਿੰਨੇ ਕੰਮ ਦੋਨੇ ਮਸ਼ੀਨਾਂ ਨਾਲ ਪੂਰੇ ਕਰਕੇ ਦਿਖਾਵਾਂਗੇ।
ਚਲੋ ਬਈ ਚਲੋ, ਆ ਜਾਓ। ਬਹੁਤ ਥੋੜੇ ਥਾਂ 'ਚ ਚੱਲਣ ਵਾਲਾ ਸੰਦ ਆ ਸੱਜਣੋ, ਡੰਗਾਈ ਤੇ ਸਫਾਈ ਬਹੁਤ ਕਮਾਲ ਆ। ਕਰੀ ਸਟਾਰਟ ਬਾਈ
ਬਾਈ ਜੀ ਇੱਕ ਸਟਾਰਟ ਕਰਨ ਤੋਂ ਪਹਿਲਾਂ ਗੱਲ ਕਹਿਣਾ ਚਾਹੂੰਗਾ।
ਜੀ।
ਤੁਸੀਂ ਕਹਿੰਦੇ ਸੀ ਤੱਤਾ, ਆ ਆਪਾਂ ਲਾ ਲਿਆ ਇੰਜਣ ਤੇ ਹੱਥ, ਆ ਪਿਆ ਇਹਦਾ ਸਲੈਂਸਰ। ਮੈਨੂੰ ਤੱਤਾ ਤੁਸੀਂ ਦਿਖਾਓ, ਤੁਸੀਂ ਵੀ ਹੱਥ ਲਾ ਕੇ ਦੇਖੋ ਵੀ ਕੀ ਵਾਕਈ ਤੱਤਾ
ਆ ਵੀ ਜਿਹੜਾ ਜਿੰਨਾ ਕਿਸੇ ਇੱਕ ਇੱਕ ਨਾਰਮਲ ਇੰਜਨ ਚ ਆਉਂਦਾ ਹੁੰਦਾ ਉਨਾ ਆਉਂਦਾ, ਹੂੰ
ਉਹਨਾਂ ਸੇਕ ਹੈ, ਇਹ ਤੱਤਾ ਨਹੀਂ ਹੁੰਦਾ। ਦੂਸਰੀ ਪਹਿਲਾਂ ਤੁਹਾਨੂੰ ਲੋਹੀਏ 'ਚ ਚਲਾ ਕੇ ਦਿਖਾਇਆ, ਹੁਣ ਆ ਗਏ ਆਪਾਂ ਭਿੰਡੀ 'ਚ, ਭਿੰਡੀ ਤੋਂ ਬਾਅਦ ਮਿਰਚ ਜਾਵਾਂਗੇ ਤੇ ਹੁਣ ਜ਼ਿਆਦੇ ਮੱਕੀ ਲੱਗੀ ਹੋਈ ਆ ਪੰਜਾਬ 'ਚ, ਮੱਕੀ 'ਚ ਵੀ ਚਲਾ ਕੇ ਦਿਖਾਵਾਂਗੇ।
ਪਿੰਡੀ ਚ ਆ ਗਏ।
ਇਹ ਆਪਾਂ ਟੂ ਸਟ੍ਰੋਕ ਇੱਥੇ ਚਲਾ ਰਹੇ ਹਾਂ, ਤੁਹਾਨੂੰ ਫੋਰ ਸਟ੍ਰੋਕ ਵੀ ਦਿਖਾਊਂਗਾ। ਇਦੋਂ ਅਗਲੀ ਮਸ਼ੀਨ ਦੋ ਫਸਲਾਂ ਦੇ ਵਿੱਚ ਆਪਾਂ ਫੋਰ ਸਟ੍ਰੋਕ ਚਲਾ ਕੇ ਦਿਖਾਵਾਂਗੇ ਔਰ ਇਹਦੇ ਨਾਲ ਇਹਨਾਂ ਹੀ ਵੱਟਾਂ ਦੇ ਵਿੱਚ ਮਿੱਟੀ ਲਾ ਕੇ ਵੀ ਦਿਖਾਵਾਂਗੇ।
ਹਾਂ, ਮਿੱਟੀ ਵੀ ਲਾਵਾਂਗੇ ਆਪਾਂ। ਲੈ ਵੀ ਚਲਾ, ਭਿੰਡੀਆਂ ਦੇ ਵਿੱਚ ਚਲਾ ਦੇ। ਚੱਲ ਰਾਜੇ ਬਾਈ, ਇਹਦੇ ਵਿੱਚ ਕੀ ਪਾਤਾ ਇਹ ਜਿਹਾ ਬਰੂਦ? ਨਾਲੇ ਤਾਂ ਡਬਲ ਬਲੌਕ ਖਿੱਚਿਆ ਇਹਨੇ, ਨਾਲੇ ਰੂਟਾਵੇਟਰ ਦੀ ਡੰਗਾਈ ਦੇਖ, ਆਹ ਦੇਖ ਕਿੱਥੇ ਆ, ਇਹਦੇ ਵਿੱਚ ਪਾਇਆ ਕੀ ਆ ਇਹ ਜਿਹਾ, ਇਹ ਲਾ ਕੀ ਦਿੱਤਾ ਇਹਨੂੰ?
ਬਾਈ ਜੀ ਆਪਾਂ ਨੇ ਇਹਦਾ ਨਾਂ ਰੱਖਿਆ ਚੈਂਪੀਅਨ।
ਹਾਂ
ਚੈਂਪੀਅਨ ਦਾ ਮਤਲਬ ਹੁੰਦਾ ਵੀ ਸਾਰੇ ਆਪਣੇ ਜਿੰਨੇ ਵੀ ਉਹਦੇ ਖੇਤਰਫਲ ਹੁੰਦੇ ਨੇ ਜਾਂ ਜਿੰਨੇ ਵੀ ਫੀਲਡ ਹੁੰਦੇ ਨੇ, ਹਰ ਚੀਜ਼ ਦੇ ਵਿੱਚੋਂ ਅੱਵਲ ਰਹੇ।
ਹੂੰ
ਦੌੜਨ ਦੇ ਵਿੱਚ ਅੱਵਲ, ਕ੍ਰਿਕਟ ਦੇ ਵਿੱਚ ਅੱਵਲ, ਜਾਂ ਹਾਕੀ 'ਚ ਅੱਵਲ, ਜਾਂ ਫੁੱਟਬਾਲ 'ਚ ਅੱਵਲ। ਇਹ ਹੈਗੀ ਮਸ਼ੀਨ ਖੇਤ ਵਾਸਤੇ, ਤਾਂ ਖੇਤ ਵਾਸਤੇ ਇਹ ਅੱਵਲ ਹੀ ਰਹੂਗੀ, ਤਾਂ ਹੀ ਇਹਦਾ ਨਾਂ ਆਪਾਂ ਨੇ ਚੈਂਪੀਅਨ ਰੱਖਤਾ। ਮਿੱਟੀ ਦਾ ਪਹਿਲੀ ਵਾਰ ਦੇ ਵਿੱਚ ਚੁਰਮਾ ਬਣਾਵੇ, ਸੁਰਮਾ ਬਣਾਵੇ, ਨਾਲ ਹੀ ਮਿੱਟੀ ਲਾਵੇ, ਨਾਲ ਹੀ ਬਹਾਈ ਕਰੇ। ਇਸੇ ਕਰਕੇ ਇਹਨੂੰ ਛੋਟੀ ਮਸ਼ੀਨ ਨੂੰ, ਹਲਕੀ ਮਸ਼ੀਨ ਨੂੰ ਆਪਾਂ ਨੇ ਚੈਂਪੀਅਨ ਦਾ ਨਾਮ ਦਿੱਤਾ।
ਬਾਈ ਚਾਰ ਮਰਲੇ ਥਾਂ ਹੋਊਗਾ, ਪੰਜ ਮਰਲੇ, ਇਹ ਕਿੰਨੇ ਚਿਰ ਚ ਗੁੱਡ ਦੂਜੇ ਗੁੱਡਣ ਤੇ ਆਵੇ?
ਲੋਪੋ ਵਾਲਿਓ, ਬੱਧਨੀ ਵਾਲਿਓ, ਸਰਦਾਰੋ, ਇਹ ਪੰਜ ਮਰਲੇ ਪੰਜ ਵਿਸਵੇ ਜਗ੍ਹਾ, ਇਹ ਇੱਕ ਵਿਸਵਾ ਜਗ੍ਹਾ ਅੱਧਾ ਮਿੰਟ ਚ ਕਰ ਰਿਹਾ ਹੈ। ਇਹਨੂੰ ਚੱਲਦੇ ਨੂੰ ਅਜੇ ਤੀਹ ਸੈਕਿੰਡ ਵੀ ਨਹੀਂ ਹੋਏ, ਦੋ ਕਿਆਰੀਆਂ ਕਰਤੀਆਂ, ਟੋਟਲ ਇਹ ਪੰਜ ਕਿਆਰੀਆਂ ਨੇ। ਪੰਜ ਮਿੰਟ ਦੇ ਵਿੱਚ ਪੰਜ ਵਿਸਵੇ, ਕੰਮ ਵਿਹਲਾ, ਕੰਮ ਫ੍ਰੀ, ਘਰੇ ਬਚਤ ਸਮੇਂ ਦੀ, ਪੈਸੇ ਦੀ ਬਚਤ, ਮਜ਼ਦੂਰਾਂ ਦੀ ਬਚਤ, ਹਰ ਚੀਜ਼ ਦੀ ਬਚਤ। ਔਰ ਦੂਸਰੀ ਗੱਲ, ਜਿਸ ਤਰ੍ਹਾਂ ਇਹ ਗੁੱਡ ਰਿਹਾ ਪੂਰਾ ਬੂਟਾ ਟੂ ਬੂਟਾ, ਆਏ ਗੁੱਡਣਾ ਬਹੁਤ ਔਖਾ ਹੈ, ਇਹ ਪੂਰਾ ਪ੍ਰੋਪਰ ਗੁੱਡ ਰਿਹਾ, ਕਿਤੇ ਇੱਕ ਦਾਣਾ ਵੀ ਘਾਹ ਦਾ ਨਜ਼ਰ ਨਹੀਂ ਆਊਗਾ।
ਆਪਣੇ ਗੱਲ ਕਰਦੇ ਕਰਦੇ ਉਹ ਸਿਰੇ ਚਲਿਆ ਗਿਆ।
ਪੰਦਰਾਂ ਸੈਕਿੰਡ ਵੀ ਹੋਏ ਨਹੀਂ ਹੈਗੇ,
ਹਾਂ, ਉਧਰ ਸਿਰੇ ਚਲਿਆ ਗਿਆ ਤੇ ਉਧਰੋਂ ਜੇ ਆਪਾਂ ਹੁਣ ਇੱਕ ਮਿੰਟ ਹੋਰ ਗੱਲ ਕਰਦੇ ਹੈਗੇ ਤਾਂ ਇੱਧਰ ਆ ਜਾਊਗਾ, ਇੱਧਰ ਆ ਜਾਊਗਾ।
ਇੱਧਰ ਆ ਜਾਊਗਾ,
ਤੇ ਜੇ ਆਪਾਂ ਗੱਲ ਕਰੀਏ ਛੇ ਕੁ ਕਿਆਰੀਆਂ, ਤਾਂ ਜੇ ਆਪਾਂ ਦੋ ਚਾਰ ਮਿੰਟ ਗੱਲ ਕਰਨੀ ਹੋਵੇ ਤਾਂ ਆਪਣੇ ਗੱਲ ਕਰਦੇ ਕਰਦੇ ਗੁੱਡ ਹਾਂ, ਤੇ ਇਹਦੇ ਨਾਲ ਹੀ ਮਗਰਲੇ ਪਾਸੇ ਆਪਾਂ ਪਾ ਕੇ ਮਿੱਟੀ ਲਾ ਸਕਦੇ ਹਾਂ।
ਗੱਲ ਕਰਦੇ ਕਰਦੇ ਖੇਤ ਨਿਬੜ ਜੂਗਾ। ਮਿੱਟੀ ਵੀ ਲਾ ਸਕਦੇ ਆ ਜੀ, ਇਹ ਡਬਲ ਕੰਮ ਵੀ ਕਰੂਗਾ, ਸਿੰਗਲ ਕੰਮ ਵੀ ਕਰੂਗਾ, ਜਿਹੜਾ ਮਰਜ਼ੀ ਕੰਮ ਲੈ ਲਓ।
ਹੂੰ ਹੂੰ
ਇੰਨੀਆਂ ਭੀੜੀਆਂ ਕਿਆਰੀਆਂ ਦੇ ਜਿਵੇਂ ਵਿੱਚ ਆ ਮਿਰਚ ਲੱਗੀ ਹੋਈ ਹੈ, ਬਹੁਤ ਔਖਾ ਕੰਮ ਹੈ, ਗਰਮੀ 'ਚ ਮਜ਼ਦੂਰ ਨਹੀਂ ਮਿਲਦਾ, ਟਾਈਮ ਬਹੁਤ ਖਰਾਬ ਹੁੰਦਾ।
ਹੂੰ ਹੂੰ
ਮਿੰਟੋ ਮਿੰਟੀ ਕੰਮ, ਕੰਮ ਆਸਾਨ ਤੇ ਕੰਮ ਪੂਰਾ ਤਰੀਕੇ ਵਾਲਾ, ਜਿਹੜਾ ਕਿ ਸਾਡੇ ਕਿਸਾਨ ਨੂੰ ਚਾਹੀਦਾ।
ਇੱਕ ਸਭ ਤੋਂ ਵੱਡੀ ਗੱਲ ਆ ਵੀ ਇਹ ਇੰਨਾ ਛੋਟਾ ਬਣਿਆ ਹੋਇਆ ਵੀ ਐਡੀਆਂ ਭੀੜੀਆਂ ਕਿਆਰੀਆਂ 'ਚ ਵੀ ਆਰਾਮ ਨਾਲ ਚੱਲ ਰਿਹਾ।
ਬਾਈ ਜੀ, ਇਹ ਚੈਂਪੀਅਨ ਨੌ ਹੀ ਤਾਂ ਧਰਿਆ ਵੀ ਇਹ ਹਰ ਗਲੀ ਦੇ ਵਿੱਚ, ਹਰ ਕੂਚੇ ਦੇ ਵਿੱਚ, ਹਰ ਕਿਆਰੀ ਦੇ ਵਿੱਚ, ਹਰ ਖੇਤ ਦੇ ਵਿੱਚ ਆਸਾਨੀ ਨਾਲ ਕੰਮ ਕਰ ਸਕਦਾ।
ਸੰਜੀਵ, ਇਸ ਹਿਸਾਬ ਨਾਲ ਤਾਂ ਲੋਕ ਆਰਗੈਨਿਕ ਸਬਜ਼ੀ ਆਪਦੀ ਲਾਉਣ ਲੱਗ ਜਾਣਗੇ ਜੇ ਐਡਾ ਵਧੀਆ ਸੰਦ ਆ ਗਿਆ।
ਬਾਊ ਜੀ, ਗੱਲ ਬਿਲਕੁਲ ਸਹੀ ਆ ਸਰਦਾਰ ਜੀ। ਸਾਡੇ ਕੋਲੇ ਜਿੰਨੇ ਵੀ ਕਿਸਾਨ ਭਰਾ ਆਉਂਦੇ ਨੇ, ਆਪਣੇ ਦੁਕਾਨਦਾਰ ਭਰਾ ਆਉਂਦੇ ਨੇ, ਜਾਂ ਕਿਸੇ ਵੀ ਮਜ਼ਹਬ ਦੇ, ਕਿਸੇ ਵੀ ਜਾਤ ਦੇ ਆਉਂਦੇ ਨੇ, ਆ ਕੇ ਇੱਕੋ ਹੀ ਗੱਲ ਕਹਿੰਦੇ ਨੇ, ਜਿਹਦਾ ਅਸੀਂ ਤੁਹਾਡਾ ਧੰਨਵਾਦ ਕਰਦੇ ਆ, ਚੈਂਪੀਅਨ ਮਸ਼ੀਨ ਦਾ ਮੇਰੇ ਗਵਾਂਢੀ ਲੈ ਕੇ ਗਿਆ, ਉਹਦੇ ਨਾਲ ਦੀ ਦੇ ਦਿਓ, ਕਿਉਂਕਿ ਇਹ ਘਰ ਦੇ ਵਿੱਚ ਹਰ ਕਿਸਮ ਦੀ ਆਰਗੈਨਿਕ ਖੇਤੀ, ਮਿਰਚ ਹੋ ਗਈ, ਟਮਾਟਰ ਹੋ ਗਿਆ, ਧਨੀਆ ਹੋ ਗਿਆ, ਲੌਕੀ ਹੋ ਗਈ, ਜਾਂ ਆਪਣਾ ਕੱਦੂ ਹੋ ਗਿਆ, ਕਿਸੇ ਵੀ ਚੀਜ਼ ਦੀ ਫਸਲ, ਗੰਨਾ ਹੋ ਗਿਆ ਆਪਣਾ, ਉਸ ਤੋਂ ਬਾਅਦ ਆਪਣੀ ਕਿਹਾ ਕਿ ਤੋਰੀ ਹੋ ਗਈ, ਔਰ ਉਸ ਤੋਂ ਬਾਅਦ ਕਪਾਹ, ਨਰਮਾ, ਜਿੱਥੇ ਕੋਈ ਵੀ ਸੰਦ ਕੰਮ ਨਹੀਂ ਕਰਦਾ ਉੱਥੇ ਇਹ ਕੰਮ ਕਰਦਾ। ਔਰ ਢਾਈ ਸੌ, ਤਿੰਨ ਸੌ, ਚਾਰ ਸੌ ਰੁਪਏ ਦਾ ਰੋਜ਼ ਘਰੇ ਫਰੂਟ ਆਉਂਦਾ, ਰੋਜ਼ ਘਰੇ ਸਬਜ਼ੀ ਆਉਂਦੀ ਹੈ, ਉਹ ਬਿਮਾਰੀਆਂ ਦੀ ਜੜ ਘਰੇ ਲੈ ਕੇ ਆਉਣੇ ਆਪਾਂ। ਮੈਂ ਚਾਹਣਾ ਪੂਰਾ ਪੰਜਾਬ ਖੁਸ਼ਹਾਲ ਹੋਵੇ ਔਰ ਪੰਜਾਬ ਦੇ ਬੱਚੇ ਔਰ ਪੰਜਾਬ ਦੇ ਬੁੜੇ ਜਵਾਨ ਸਾਰੇ ਖੁਸ਼ਹਾਲ ਹੋਣ। ਉਹ ਖੁਸ਼ਹਾਲੀ ਕਾਹਦੇ ਨਾਲ ਆਊਗੀ? ਜੇ ਆਪਾਂ ਆਰਗੈਨਿਕ ਚੀਜ਼ਾਂ ਖਾਵਾਂਗੇ, ਆਰਗੈਨਿਕ ਸਬਜ਼ੀਆਂ ਖਾਵਾਂਗੇ, ਬਿਨਾਂ ਸਪਰੇਅ ਤੋਂ ਸਹੀ ਆਰਗੈਨਿਕ, ਘਰ ਦੇ ਵਿੱਚ ਪੈਸੇ ਦੀ ਬਚਤ ਪਲੱਸ ਤੰਦਰੁਸਤੀ ਪਲੱਸ ਦੋ ਮਹੀਨੇ ਦੇ ਵਿੱਚ ਮਸ਼ੀਨ ਫ੍ਰੀ।
ਹੂੰ ਹੂੰ ਹਾਂ, ਤੁਸੀਂ ਆਹ ਦੇਖੋ ਡੂੰਘਾਈ ਦੇਖੋ ਲੈ, ਮੈਂ ਵਾਰ-ਵਾਰ ਇੱਕ ਚੀਜ਼ ਕਹਿ ਰਿਹਾ, ਲੈ ਆਹ ਦੇਖੋ ਲੈ, ਕੁੱਤੀ ਤੋਂ ਨਹੀਂ ਘੋਰਨਾ ਪੱਟਿਆ ਜਾਂਦਾ ਇੰਨਾ। ਹੈਂ
ਬਾਈ ਜੀ, ਗੱਲ ਇਹ ਹੈ, ਡੂੰਘਾਈ ਦਾ ਕਾਰਨ ਕੀ ਹੈ? ਆਪਾਂ ਮਸ਼ੀਨ ਬਣਾਈ ਹੈ ਚੈਂਪੀਅਨ।
ਹੂੰ
ਚੈਂਪੀਅਨ ਦਾ ਮਤਲਬ ਕੀ ਹੈ? ਵੀ ਇਹ ਹਰ ਖੇਤਰ ਦੇ ਵਿੱਚ ਅੱਵਲ ਰਹੇ, ਛੋਟੀ ਕਿਆਰੀ ਤੋਂ ਲੈ ਕੇ ਬੜੀ ਕਿਆਰੀ ਦੇ ਵਿੱਚ, ਵੱਡੇ ਕੰਮ ਤੋਂ ਲੈ ਕੇ ਛੋਟੇ ਕੰਮ ਦੇ ਵਿੱਚ, ਹਰ ਕੰਮ ਦੇ ਵਿੱਚ ਪਹਿਲਾ ਨੰਬਰ ਅੱਵਲ।
ਹੂੰ
ਆਵਾਜ਼ ਦੇਖੋ ਕਿੰਨੀ ਮਿੱਠੀ ਹੈ, ਪਿਆਰੀ ਹੈ।
ਤੇ ਇੱਕ ਆਪਣੇ ਗੱਲ ਕਰਦੇ ਕਰਦੇ ਸਾਰੀਆਂ ਮਿਰਚਾਂ ਕੁੱਟਤੀਆਂ।
ਸਾਰੀਆਂ ਮਿਰਚਾਂ ਉੱਪਰ
ਆ ਗੱਲ ਕਰਦੇ ਕਰਦੇ ਗੁੱਡੀਆਂ ਗਈਆਂ ਬਾਈ। ਆਹ ਮੱਕੀ ਆ ਜਿਹੜੀ, ਇਹ ਪੂਰੀ ਗਿੱਲ ਬੱਤਰ ਚ ਵੀ ਆ ਤੇ ਇਹਦੇ ਵਿੱਚ ਕੱਖ ਵੀ ਬਹੁਤ ਜ਼ਿਆਦਾ। ਜੇ ਇਹਦੇ 'ਚ ਪੂਰਾ ਸਫਲ ਚੱਲ ਗਿਆ, ਫਿਰ ਮਤਲਬ ਆਪਾਂ ਕਹਿ ਸਕਦੇ ਟੈਸਟਿੰਗ ਪਾਸ ਹੋ ਜਾਊਗਾ।
ਗੱਲ ਇਹ ਹੈ ਬਾਈ ਜੀ, ਇਹਦੇ ਵਿੱਚ ਕੱਖ ਕੰਡਾ ਇੰਨਾ, ਜੇ ਆਪਾਂ ਇੱਕ ਮਜ਼ਦੂਰ ਇੱਕ ਇੱਕ ਕਿਆਰੀ 'ਚ ਬਿਠਾ ਦਈਏ ਨਾ, ਜਿੱਡੀ ਲੰਬੀ ਕਿਆਰੀ ਹੈ, ਜੇ ਇੱਕੋ ਹੀ ਕਿਆਰੀ ਦਿਹਾੜੀ 'ਚ ਕਰ ਦੇਵੇ, ਸਹੀ ਤਰੀਕੇ ਨਾਲ ਇਹਨੂੰ ਸਾਫ਼ ਕਰ ਦੇਵੇ, ਮੈਂ ਤਾਂ ਕਹੂੰਗਾ ਕਿ ਉਹ ਬੰਦੇ ਨੇ ਸਹੀ ਕੰਮ ਕਰਤਾ।
ਹੂੰ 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 ਹੂੰ
ਆਪਾਂ ਨੇ ਇੱਥੋਂ ਅੱਧੀ ਕਿਆਰੀ 'ਚੋਂ ਸ਼ੁਰੂ ਕੀਤਾ ਔਰ ਤੁਸੀਂ ਦੇਖਿਓ ਜੇ ਭੋਰਾ ਕੱਖ ਕੰਡਾ ਵਿੱਚ ਰਹਿ ਗਿਆ ਔਰ ਇੰਨੀ ਪੱਧਰੀ ਜ਼ਮੀਨ ਕਰਕੇ ਲੈ ਕੇ ਆਊਗਾ ਕਿ ਇਹਦਾ ਬਿਲਕੁਲ ਸੁਰਮਾ ਬਣਾ ਕੇ ਲੈ ਕੇ ਆਉਂਦਾ ਹੋਊਗਾ। ਸਟਾਰਟ ਕਰ ਭਾਈ।
ਆਉਣ ਦੇ, ਆਉਣ ਦੇ। ਇੱਕ ਗੱਲ ਇਹ ਆ ਵੀ ਇਹ ਐਡਾ ਛੋਟਾ ਬਣਿਆ ਹੋਇਆ ਵੀ ਇਹ ਮੱਕੀ ਦੇ ਇਸ ਕਿਆਰੀ ਦੇ ਵਿਚਾਲੇ ਵਿਚਾਲੇ ਚੱਲ ਰਿਹਾ।
ਬਾਈ ਜੀ ਬਣਾਇਆ ਹੀ ਇਸ ਤਰੀਕੇ ਨਾਲ ਆ। ਮੈਂ ਫੇਰ ਇੱਕੋ ਹੀ ਗੱਲ ਕਹੂੰਗਾ, ਜਾਂ ਤੁਸੀਂ ਕਹੋਗੇ ਬਾਰ-ਬਾਰ ਇੱਕੋ ਹੀ ਗੱਲ ਦੁਹਰਾਈ ਜਾਂਦਾ, ਚੈਂਪੀਅਨ ਚੈਂਪੀਅਨ ਨਾਮ ਇਸ ਚੀਜ਼ ਦਾ, ਖੇਤ ਦੇ ਵਿੱਚ ਕੰਮ ਕਰਨ ਵਾਲਾ, ਮੱਕੀ ਦੇ ਵਿੱਚ ਇਸ ਤਰੀਕੇ ਦੇ ਖੇਤ ਨੂੰ ਗੁੱਡਣ ਵਾਲਾ ਕੋਈ ਔਜ਼ਾਰ ਨਹੀਂ ਬਣਿਆ। ਇਹ ਇੱਕੋ ਇੱਕ ਇਹੋ ਜਿਹਾ ਔਜ਼ਾਰ ਆ ਜਿਹੜਾ ਘੰਟਿਆਂ ਦਾ ਕੰਮ ਮਿੰਟਾਂ 'ਚ ਔਰ ਸਫਾਈ ਪੂਰੇ ਤਰੀਕੇ ਨਾਲ ਕਰਕੇ ਦਊਗਾ।
ਹੂੰ ਆ ਤੁਸੀਂ ਦੇਖੋ, ਆ ਇਹ ਲੈ, ਆ ਮੂਹਰਲੇ ਪਾਸੇ ਕੱਖ ਦਿਖਾ ਦੇ, ਅਗਲੇ ਪਾਸੇ ਅਗਲੇ ਪਾਸੇ ਕੱਖ ਦਿਖਾ ਦੇ, ਤੇ ਇਦੋਂ ਮਗਰਲੇ ਪਾਸੇ, ਤੇ ਇਦੋਂ ਮਗਰ ਦਿਖਾ ਦੇ। ਲੈ ਕਰ ਗੱਲ, ਕਰ ਗੱਲ। ਹਾਂ ਲੈ ਵੀ ਦੁਬਾਰਾ ਫੇਰ ਅਸੀਂ ਮਾੜਾ ਜਿਹਾ ਲਾਉਣ ਲੱਗੇ ਆ, ਪਰ ਇੱਕ ਗੱਲ ਕਮਾਲ ਦੀ ਆ ਬਈ, ਜਿਵੇਂ ਜਿਵੇਂ ਮਗਰ ਲੰਘਦਾ ਜਾਂਦਾ ਉਵੇਂ ਉਵੇਂ ਆਪਾਂ ਇਹ ਕਹਿੰਦੇ ਵੀ ਸਫਾਇਆ ਕਰਦਾ ਤੁਰਿਆ ਜਾਂਦਾ। ਉਹ ਦੇਖੋ ਮਗਰਲੇ ਪਾਸੇ ਝਾਕੋ, ਮਗਰਲੇ ਪਾਸੇ ਬਾਹਣ ਕਿਵੇਂ ਪੋਲਾ, ਕਿਵੇਂ ਨਾ ਜੜ ਤੁਰੂਗੀ ਫਸਲ ਦੀ।
ਬਾਈ ਜੀ ਗੱਲ ਇਹ ਹੈ ਵੀ ਇਹੋ ਜਿਹੀਆਂ ਕਿਆਰੀਆਂ ਦੇ ਵਿੱਚ ਜ਼ਿਮੀਦਾਰ ਜਿਹੜੇ ਮਜ਼ਦੂਰ ਵੀ ਲਾਊਗਾ ਜਾਂ ਉਹ ਆਪ ਬੈਠੂਗਾ, ਬੈਠ ਕੇ ਗੁੱਡਣਾ ਬਾਕੀ ਬਹੁਤ ਹੈ। ਸਿਖਰ ਦੁਪਹਿਰੇ ਦੀ ਗਰਮੀ ਪੈਂਦੀ ਹੈ, ਕੰਮ ਨੂੰ ਟਾਈਮ ਬਹੁਤ ਲੱਗਦਾ। ਆਪਾਂ ਨੇ ਟਾਈਮ ਬਚਾਉਣਾ, ਪੈਸੇ ਵੀ ਬਚਾਉਣੇ ਨੇ, ਕੰਮ ਵੀ ਛੇਤੀ ਕਰਨਾ। ਉਹ ਕੱਖ ਕੰਡਿਆਂ ਕਰਕੇ ਹੀ ਮੱਕੀ ਦੀ ਗਰੋਥ ਨਹੀਂ ਹੋ ਪਾਉਂਦੀ।
ਹੂੰ
ਸਮੇਂ ਨਾਲ ਗਰੋਥ ਹੋ ਗਈ, ਸਮੇਂ ਨਾਲ ਕੰਮ ਹੋ ਗਿਆ, ਸਮੇਂ ਨਾਲ ਬਹਾਈ ਹੋ ਗਈ, ਇਹ ਟਾਂਡੀ ਮੱਕੀ ਵੀ ਵੱਧ ਨਿਕਲੂਗੀ, ਕੰਮ ਵੀ ਸਹੀ ਹੋਊਗਾ ਔਰ ਖੇਤ ਵੀ ਇੰਨਾ ਸੋਹਣਾ ਲੱਗੂਗਾ ਵੀ ਵਾਹ ਕਿਸੇ ਨੇ ਕੰਮ ਕੀਤਾ ਹੋਇਆ।
ਇੱਕ ਤੁਹਾਨੂੰ ਹੋਰ ਕੰਮ ਦੀ ਗੱਲ ਦੱਸਦਾ, ਮਜ਼ਦੂਰ ਤਾਂ ਫਿਰ ਸੱਤ ਅੱਠ ਵਜੇ ਆਊ, ਇਹ ਤਾਂ ਚੁੱਪ ਕਰਕੇ ਪੰਜ ਵਜੇ ਜੋਤ ਦੋ, ਨੌ ਵਜੇ ਤੱਕ ਕਰ ਲਓ। ਆਥਣੇ ਪੰਜ ਵਜੇ ਜੋਤ ਦੋ, ਨੌ ਵਜੇ ਤੱਕ ਕਰ ਲਓ, ਅੱਠ ਘੰਟੇ ਕੰਮ ਵੀ ਹੋ ਗਿਆ।
ਅੱਠ ਘੰਟਿਆਂ ਦੇ ਵਿੱਚ ਘੱਟੋ ਘੱਟ ਦੋ ਕਿੱਲੇ ਇਹੋ ਜਿਹੇ ਮੱਕੀ ਦੇ, ਤਿੰਨ ਕਿੱਲੇ ਇੱਕੋ ਹੀ ਮਸ਼ੀਨ ਇੱਕੋ ਹੀ ਬੰਦਾ ਕਰਕੇ ਦਊਗਾ,
ਹਾਂ, ਇੱਕੋ ਹੀ ਬੰਦਾ ਕਰ ਦੂਗਾ, ਤੇ ਨਾਲੇ ਇਹ ਗੱਲ ਆ ਵੀ ਧੁੱਪ ਤੋਂ ਬਿਨਾਂ ਬਿਨਾਂ ਕੰਮ ਹੋ ਗਿਆ।
ਧੁੱਪ ਤੋਂ ਬਿਨਾਂ ਬਿਨਾਂ।
ਹਾਂ ਆ ਜਾਓ, ਹੁਣ ਆਪਾਂ ਰੇਟ ਦੱਸਦੇ ਹਾਂ। ਚੱਲ ਮੰਨੇ ਕਾਲਿਆ, ਇਹ ਚ ਚਲਾ ਕੇ ਦਿਖਾ।
ਚਲੋ ਉਹ ਬਾਈ ਜੀ ਇਹ ਤੁਸੀਂ ਦੇਖੋ ਪੱਕਾ ਵਾਹਣ ਹੈ, ਏਡੇ ਏਡੇ ਕੱਖ ਕਰੀ ਨੇ, ਮਾੜਾ ਜਿਹਾ ਇਹ ਤਾਂ ਦੇਖ ਲਓ ਵੀ ਹੈ ਕੀ ਹੈ, ਪੂਰਾ ਕਿ ਮਸ਼ੀਨ ਹੈ।
ਨਹੀਂ ਤੂੰ ਮਾੜਾ ਚਲਾ ਕੇ ਤਾਂ ਦੇਖ, ਆਪਾਂ ਸੀਨ ਕੱਟ ਦਿਆਂਗੇ ਬਾਹਲਾ ਜਾਂਦਾ।
ਬਾਈ ਜੀ ਸੀਨ ਕੱਟਣ ਵਾਲਾ ਤਾਂ ਆਪਾਂ ਤੱਕ ਕਰ ਭਾਈ, ਇਹਨਾਂ ਦਾ ਤਾਂ ਕਹਿਣਾ ਮੰਨਣਾ ਹੀ ਪਊ।
ਨਹੀਂ ਤੂੰ ਚਲਾ, ਸਟਾਰਟ ਕਰ, ਸਟਾਰਟ ਕਰ, ਸਟਾਰਟ ਕਰ, ਸਟਾਰਟ। ਆਪਾਂ ਕੱਟ ਦਿਆਂਗੇ ਪ੍ਰੀਤ, ਨਾ ਲਾਵਾਂਗੇ ਵਿੱਚ। ਹਾਂ ਚੱਲ ਚੀਜ਼ ਤਾਂ ਚੰਗੀ ਆ ਯਾਰ। ਆਹ ਦੇਖ ਓਏ, ਲੈ ਕਰ ਗੱਲ। ਹੁਣ ਰੇਟ ਪੁੱਛਣਾ ਪਊ ਇਹ ਤੋਂ ਬਈ, ਹੁਣ ਰੇਟ ਪੁੱਛਣਾ ਪਊ ਹੁਣ।
ਬਾਈ ਜੀ, ਮੈਨੂੰ ਤਾਂ ਉਮੀਦ ਨਹੀਂ ਸੀ ਵੀ ਐਡੇ ਐਡੇ ਕੱਖ ਵੀ ਚੱਕ ਦੂਗਾ, ਪਰ ਇਹਨੇ ਮਸ਼ੀਨ ਨੇ ਚੱਕਤਾ, ਕਿਉਂਕਿ ਸਾਡਾ ਨਾਮ ਹੀ ਚੈਂਪੀਅਨ ਰੱਖਿਆ ਹੋਇਆ।
ਹਾਂ ਹਾਂ, ਮਾਂ ਨੇ ਚਾ ਨਾ ਹੀ ਚੈਂਪੀਅਨ ਰੱਖਦਾ, ਹੁਣ ਇਹ ਕੀ ਕਰਦਾ? ਲੈ ਵੀ ਬੰਦ ਕਰ ਦੇ। ਲੈ ਵੀ ਸ਼ਾਬਾਸ਼ ਏ, ਇਹਨੂੰ ਚੈਂਪੀਅਨ ਵਾਲੀ ਟਰਾਫੀ ਦੇ ਦਿਓ। ਆਜੋ ਹੁਣ ਨਾ- ਹੁਣ ਸਾਨੂੰ ਰੇਟ ਰੇਟ ਚੈਂਪੀਅਨ ਵਾਲਾ ਨਾ ਦੱਸਦੀ ਕਿਤੇ, ਹੁਣ ਜਮਾ ਸਿਰੇ ਲਾ ਦਿਓ ਗੱਲ।
ਬਾਈ ਜੀ, ਆਪਾਂ ਨੇ ਜਦ ਇਹ ਕੰਮ ਸਟਾਰਟ ਕੀਤਾ ਉਦੋਂ ਤੋਂ ਹੀ ਅੱਜ ਤੱਕ ਜਿੰਨੀਆਂ ਵੀ ਮਸ਼ੀਨਾਂ ਬਣਾਈਆਂ ਨੇ, ਕਦੇ ਵੀ ਕਿਸੇ ਕਿਸਾਨ ਦੀ ਜੇਬ ਤੇ ਬੋਝ ਨਹੀਂ ਬਣੀ ਹੈਗੀ।
ਹੂੰ ਜੀ
ਰਾਜਾ ਇੰਟਰਪ੍ਰਾਈਜ਼ਸ, ਮੈਂ ਐਸ ਰਾਜਾ। ਇਹ ਮਸ਼ੀਨਾਂ ਦੋਨੇ ਆਪਾਂ ਟੂ ਸਟ੍ਰੋਕ, ਫੋਰ ਸਟ੍ਰੋਕ, ਤਿੰਨ ਐਚ ਪੀ ਦੇ ਵਿੱਚ ਲਾਂਚ ਕੀਤੀਆਂ ਨੇ। ਨਾਮ ਚੈਂਪੀਅਨ ਦੇ ਨਾਲ ਸਹੀ ਕੰਮ ਚੈਂਪੀਅਨ ਵਰਗਾ ਹੀ ਕਰਕੇ ਦਊਗਾ, ਹਰ ਖੇਤ ਦੇ ਵਿੱਚ, ਹਰ ਕੰਮ ਦੇ ਵਿੱਚ, ਹਰ ਫੀਲਡ ਦੇ ਵਿੱਚ।
ਜੀ।
ਇਸ ਮਸ਼ੀਨਾਂ ਦੀ ਜਿਹੜੀ ਕੀਮਤ ਰਹਿਣ ਵਾਲੀ ਹੈ, ਟੂ ਸਟ੍ਰੋਕ ਤਿੰਨ ਐਚ ਪੀ ਚੈਂਪੀਅਨ ਦੀ ਕੀਮਤ ਸਿਰਫ ਪੱਚੀ ਹਜ਼ਾਰ ਰੁਪਇਆ ਰਹੇਗੀ ਔਰ ਫੋਰ ਸਟ੍ਰੋਕ ਤਿੰਨ ਐਚ ਪੀ, ਫੋਰ ਸਟ੍ਰੋਕ ਵੀ ਤਿੰਨ ਐਚ ਪੀ ਦੇ ਵਿੱਚ ਇਹ ਚੈਂਪੀਅਨ ਦੀ ਕੀਮਤ ਸਿਰਫ ਅਠਾਈ ਹਜ਼ਾਰ ਰੁਪਇਆ ਰਹੇਗੀ।
ਜੀ। ਲਓ ਜੀ, ਤੇ ਨਾਲ ਇਹਦੇ ਕੁਛ ਦਿਓਗੇ? ਨਾਲ ਤਾਂ ਦਿਓ ਨਾ ਸਾਡੇ ਕਹੇ ਤੇ ਕੁਛ ਨਾ ਕੁਛ ਤਾਂ ਫਿਰ।
ਬਾਈ ਜੀ, ਗੱਲ ਇਹ ਆ, ਮਸ਼ੀਨ ਛੋਟੀ ਆ, ਰੇਟ ਵੀ ਬਹੁਤ ਛੋਟਾ ਜਿਹਾ ਦਿੱਤਾ, ਪਰ ਤੁਸੀਂ ਆਉਣੇ ਹੋ ਬੜੇ ਪਿਆਰ ਨਾਲ ਇੱਥੇ ਵੀਡੀਓ ਬਣਾ ਕੇ ਜਾਂਦੇ ਹੋ, ਸਾਡੇ ਨਾਲ ਕੋਈ ਆ ਕੇ ਚਾਹ ਦਾ ਕੱਪ ਤੁਸੀਂ ਆ ਕੇ ਪੀ ਕੇ ਨਹੀਂ ਜਾਂਦੇ।
ਹਾਂ
ਤੁਸੀਂ ਕਹਿਤਾ ਤਾਂ ਇੱਕ ਅਟੈਚਮੈਂਟ ਆ ਜਿਹੜੀਆਂ ਪਈਆਂ ਨੇਗੀਆਂ ਤਿੰਨੇ, ਆਹ ਡਬਲ ਪਲਾਉ ਪਿਆ ਜਿਹੜਾ ਮਿੱਟੀ ਲਾਉਂਦਾ, ਆਹ ਕਲਟੀਵੇਟਰ ਹਲ ਪਏ ਨੇ, ਆਹ ਸਿੰਗਲ ਪਲਾਉ ਪਲਟਾ ਪਿਆ, ਤਿੰਨਾਂ ਚੋਂ ਇੱਕ ਅਟੈਚਮੈਂਟ ਇਹ ਮਸ਼ੀਨ ਦੇ ਨਾਲ ਹਰੇਕ ਦੇ ਨਾਲ ਫ੍ਰੀ ਜਾਊਗੀ।
ਜੀ ਜੀ, ਇਉਂ ਆ ਗੱਲ। ਇਹ ਫਿਰ ਨਿੱਕੇ ਨਾਲ ਹੋ ਜਾਣਾ, ਜਾਤੀ ਹੋ ਜਾਣੀ ਆ।
ਬਾਈ ਜੀ
ਵੱਡੇ ਨਾਲ ਆਪਾਂ ਦੋ ਦੋ ਅਟੈਚਮੈਂਟਾਂ ਦਿੰਨੇ।
ਬਾਈ ਜੀ ਫਿਰ ਵੱਡੇ ਦੀ ਕੀਮਤ ਵੀ ਡੱਬਾ ਵੱਡੀ ਹੁੰਦੀ ਹੈ।
ਨਹੀਂ ਤੇ ਤਾਂ ਛੋਟੇ ਦੀਆਂ ਅਟੈਚਮੈਂਟਾਂ ਵੀ ਛੋਟੀਆਂ ਫਿਰ, ਇੱਕ ਇੱਕ ਤਾਂ ਹੋਰ ਦਿਓ ਨਾ, ਇੱਕ ਇੱਕ ਚੀਜ਼ ਹੋਰ ਦੇ ਦਿਓ, ਇੱਕ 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 ਆਹ ਦੇ ਦਿਓ, ਇੱਕ ਇੱਕ ਅਟੈਚਮੈਂਟ ਦੇ ਦਿਓ।
ਕੋਈ ਵੀ ਪੂਰੇ ਪੰਜਾਬ ਦੇ ਵਿੱਚ ਲੋਪੋ ਵਧਣੀ ਵਾਈ ਦੀ ਸਾਨੂੰ ਵੀਡੀਓ ਦਾ ਸਕਰੀਨਸ਼ਾਟ ਭੇਜੂਗਾ, ਇਹਦੇ ਨਾਲ ਬਲੇਡ ਜਿਹੜੀ ਰੂਟਰੀ ਨਾਲ ਆਏਗੀ। ਆ ਤਿੰਨਾਂ ਦੇ ਵਿੱਚੋਂ ਜਿਹੜੀਆਂ ਮਰਜ਼ੀ ਦੋ ਅਟੈਚਮੈਂਟਾਂ ਜ਼ਿਆਦਾ ਇਹੀ ਕੰਮ ਆਉਣ ਵਾਲੀਆਂ ਨੇ, ਹਰ ਮਸ਼ੀਨ ਦੇ ਨਾਲ ਜਾਣਗੀਆਂ ਪੂਰੇ ਪੰਜਾਬ ਤੇ, ਔਰ ਡਿਲੀਵਰੀ ਪੂਰੇ ਪੰਜਾਬ ਦੇ ਵਿੱਚ ਫ੍ਰੀ ਰਹੇਗੀ। ਮਸ਼ੀਨ ਫਿੱਟ ਹੋ ਕੇ ਕਿਸਾਨ ਦੇ ਘਰ ਤੱਕ ਛੱਡ ਕੇ ਆਵਾਂਗੇ ਔਰ ਸਿਰਫ ਦੋ ਹਜ਼ਾਰ ਰੁਪਈਆ ਬੁਕਿੰਗ ਵਾਸਤੇ ਆ ਦਿੱਤੇ ਗਏ ਨੰਬਰਾਂ ਦੇ ਉੱਤੇ ਪਾਉਣਾ। ਬਾਕੀ ਦਾ ਜਿਹੜਾ ਅਗਰ ਟੂ ਸਟ੍ਰੋਕ ਹੈ ਤੇਈ ਹਜ਼ਾਰ ਰੁਪਈਆ, ਉਹ ਜਦ ਕਿਸਾਨ ਦੇ ਘਰੇ ਪਹੁੰਚੂ ਉਦੋਂ ਦੇਣਾ। ਅਗਰ ਫੋਰ ਸਟ੍ਰੋਕ ਹੈ ਬਾਕੀ ਦਾ ਛੱਬੀ ਹਜ਼ਾਰ ਰੁਪਈਆ ਉਦੋਂ ਦੇਣਾ। ਬੁਕਿੰਗ ਸਿਰਫ ਦੋ ਹਜ਼ਾਰ ਰੁਪਈਏ ਦੇ ਵਿੱਚ ਹੀ ਹੁਣ ਮਸ਼ੀਨ ਭੇਜਾਂਗੇ।
ਦੋ ਹਜ਼ਾਰ ਰੁਪਏ ਚ ਤੁਹਾਡੇ ਘਰੇ ਮਸ਼ੀਨ ਆਊਗੀ।
ਮਤਲਬ ਉਸ ਤੋਂ ਬਾਅਦ ਬਾਕੀ ਦੇ ਪੈਸੇ ਤੁਸੀਂ ਫੇਰ ਦੇਣੇ ਆ। ਇੱਕ ਗੱਲ ਮੇਰੀ ਹੋਰ ਸੁਣ ਲਓ, ਜੇ ਤੁਹਾਡੀ ਮਸ਼ੀਨ ਖਰਾਬ ਹੋ ਗਈ, ਇਹਦਾ ਕੁਝ ਟੁੱਟ ਗਿਆ, ਭੱਜ ਗਿਆ, ਇੱਕ ਸਾਲ ਦੇ ਵਿੱਚ ਗਾਰੰਟੀ ਨਾਲ ਬਦਲਿਆ ਜਾਊਗਾ। ਜੇ ਉਸ ਤੋਂ ਬਾਅਦ ਵੀ ਖਰਾਬ ਹੋ ਗਈ ਤਾਂ ਫੇਰ ਸੱਜਣੋ ਤੁਹਾਨੂੰ ਡਿਲੀਵਰੀ ਚਾਰਜ ਫੇਰ ਵੀ ਕੋਈ ਨਹੀਂ ਲੱਗਣਾ ਤੇ ਤੁਹਾਨੂੰ ਸਮਾਨ ਦਾ ਦੇਣਾ ਪਊਗਾ।
ਬਿਲਕੁਲ ਠੀਕ, ਡਿਲੀਵਰੀ ਚਾਰਜ ਜ਼ਿੰਦਗੀ 'ਚ ਨਾ ਲਿਆ ਨਾ ਲੈਣਾ, ਸਿਰਫ ਇੱਕ ਸਾਲ ਤੋਂ ਬਾਅਦ।
ਹਾਂ
ਵੱਡੀ ਗੱਲ ਕੀਤੀ ਤੁਸੀਂ, ਪੁਰਜੇ ਨਹੀਂ ਮਿਲਦੇ ਇਹੋ ਜਿਹੀਆਂ ਮਸ਼ੀਨਾਂ ਦੇ, ਹਰ ਪੁਰਜਾ ਮਿਲੂਗਾ, ਜਾਇਜ਼ ਕੀਮਤ ਤੇ ਮਿਲੂਗਾ, ਪਰ ਪਹੁੰਚੂਗਾ ਉਹ ਘਰੇ।
ਹਾਂ ਲੈ ਬਈ, ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਛੋਟੀ ਮਸ਼ੀਨ, ਛੋਟਾ ਰੇਟ, ਵੱਡੇ ਦਿਲ ਵਾਲਾ ਬੰਦਾ ਤੇ ਵੱਡੀ ਗਾਰੰਟੀ। ਕੱਲੇ ਇਸ 'ਚ ਨਹੀਂ, ਚਾਹੇ ਤੁਸੀਂ ਇਹ ਤੋਂ ਸਪਰੇਅ ਵਾਲੇ ਪੰਪ ਲੈ ਲਓ, ਚਾਹੇ ਤੁਸੀਂ ਇਹ ਤੋਂ ਵੱਡੇ ਪਾਵਰ ਵੀਡਰ ਲੈ ਲਓ, ਜੇ ਤੁਸੀਂ ਕੋਈ ਵੀ ਚੀਜ਼ ਲਓਗੇ ਨਾ, ਤੁਹਾਨੂੰ ਇਹ ਬੰਦਾ ਵੱਡੇ ਦਿਲ ਦੇ ਨਾਲ ਤੁਹਾਡਾ ਸਵਾਗਤ ਕਰਦਾ ਮਿਲੂਗਾ। ਜੇ ਤੁਸੀਂ ਅਹਿਮਦਗੜ੍ਹ ਦੇ ਨੇੜੇ ਤੇੜੇ ਕਿਤੇ ਆਏ ਹੋਏ ਆ ਤਾਂ ਫੇਰ ਤੁਸੀਂ ਦਫ਼ਤਰ ਆਇਓ, ਇਸ ਰਾਜਾ ਦੀ ਲੋਕੇਸ਼ਨ ਭਰ ਲਿਓ, ਇਸ ਰਾਜਾ ਵਾਲਿਆਂ ਦੇ ਦਫ਼ਤਰ ਆਇਓ, ਚਾਹ ਪਾਣੀ ਪੀ ਕੇ ਜਾਇਓ। ਤੁਹਾਨੂੰ ਪਤਾ ਲੱਗੂਗਾ ਵੀ ਜਿਹੜਾ ਚਿਹਰਾ ਤੁਹਾਨੂੰ ਕੈਮਰੇ ਤੇ ਹੱਸਦਾ ਐ ਖਿੜਿਆ ਵਾ ਮਿਲਦਾ, ਇਹ ਤੁਹਾਨੂੰ ਐਵੇਂ ਹੀ ਸਵਾਗਤ ਕਰਦਾ ਮਿਲੂਗਾ। ਵੀਡੀਓ ਇੰਨਾ ਚਿਰ ਤੁਸੀਂ ਦੇਖੀ, ਉਹਦੇ ਵਾਸਤੇ ਤੁਹਾਡਾ ਧੰਨਵਾਦ। ਜਿਹਨੇ ਵੀ ਬੁੱਕ ਕਰਨਾ ਸੱਜਣੋ, ਦੋ ਹਜ਼ਾਰ ਰੁਪਈਆ ਪਾਓ, ਬੁੱਕ ਕਰ ਸਕਦੇ ਆ। ਜਿਉਂਦੇ ਰਹੋ।
ਸਤਿ ਸ੍ਰੀ ਅਕਾਲ ਜੀ।